ਸੋਨਾਲੀਕਾ ਟਾਈਗਰ। ਇੱਕ ਟਾਈਗਰ ਦੇ ਵਿੱਚ ਹੋਰ ਹੋਰ ਮਾਡਲ ਵੀ ਲਾਂਚ ਹੋਇਆ ਹਨਾ, ਕਿਹੜਾ ਸੀਗਾ ਉਹ ਜਿਹੜਾ ਆਪਣਾ ਉਹ ਤੇਰਾਂ
ਟਾਈਗਰ ਦੇ ਵਿੱਚ ਆਪਣਾ ਸੱਤ ਸੌ ਪੰਤਾਲੀ ਆਉਂਦਾ ਆਪਣਾ ਪੋਟੈਟੋ ਸਪੈਸ਼ਲ।
ਹਨਾ, ਉਹ ਆਇਆ ਨਾ ਕੋਈ ਨਵਾਂ?
ਹਾਂਜੀ ਹਾਂਜੀ
ਪਹਿਲਾਂ ਤਾਂ ਇਹ ਟਰੈਕਟਰ ਬਾਰੇ ਦੱਸਦਾ, ਇਹ ਆਪਾਂ ਨੂੰ ਨਾ ਰੇਟ ਤਾਂ ਚਲੋ ਡਿਸਕਲੋਜ਼ ਨਹੀਂ ਕਰ ਸਕਦੇ ਹਨਾ ਵੀਰੇ, ਤੇ ਇੰਨਾ ਦੱਸ ਦਿੰਦੇ ਆ ਵੀ ਇਹ ਬਹੁਤ ਹੀ ਜ਼ਿਆਦਾ ਭਾਰੀ ਡਿਸਕਾਊਂਟ ਤੇ ਮਿਲੂ ਜੇ ਕਿਸੇ ਵੀਰ ਨੇ ਲੈਣਾ ਤੇ।
ਹਾਂਜੀ।
ਉਹ ਕਾਹਤੋਂ ਮਿਲੂ ਵੀਰੇ, ਉਹ ਵੀ ਦੱਸ ਦਿਓ।
ਇਹ ਆਪਣੇ ਕੋਲੇ ਚੌਵੀ ਦਾ ਮਾਰਕ ਹੈ ਜੀ, ਦੇ ਆਪਾਂ ਡਿਸਕਾਊਂਟ ਕਰਕੇ ਦੇ ਦਾਂਗੇ।
ਠੀਕ ਆ ਵੀਰੇ,
ਟਰੈਕਟਰ ਆਰ ਸੀ ਪੱਚੀ ਦੀ ਬਣਨੀ ਆ।
ਆਰ ਸੀ ਪੱਚੀ ਦੀ। ਹਾਂ ਵੀ ਟਰੈਕਟਰ ਜਮਾ ਜੀਰੋ ਮੀਟਰ ਆ, ਕੋਈ ਐ ਨਾ ਸੋਚੇ ਹਾਂ ਵੀ ਕਿਤੇ ਚੱਲਿਆ ਜਾਂ ਕੁਛ ਨਾ, ਏਜੰਸੀ ਦੇ ਵਿੱਚ ਆ ਸਾਰਾ ਕੁਝ ਉਹਦਾ, ਜੀਰੋ ਮੀਟਰ, ਫਸਟ ਓਨਰ।
ਹਾਂਜੀ, ਜੀਰੋ ਮੀਟਰ ਜੀ, ਜ਼ੀਰੋ।
ਕਈ ਵਾਰੀ ਵੀਰ ਐਵੇਂ ਸੋਚ ਲੈਂਦੇ ਵੀ ਕਿਸੇ ਨੇ ਲੈ ਕੇ ਗਿਆ ਹੋਣਾ ਨਾ, ਉੱਦਾਂ ਦਾ ਹਿਸਾਬ ਕਿਤਾਬ ਨਹੀਂ। ਤੇ ਇਹ ਉਹ ਵਾਲਾ ਟਰੈਕਟਰ ਆ ਜਿਹੜਾ ਆਪਣੇ ਉਹ ਪਿੱਛੇ ਜਿਹੜੇ ਹੋਏ ਆ ਅਵਾਰਡ, ਉਹਨਾਂ 'ਚ ਪਹਿਲੇ ਨੰਬਰ ਤੇ ਵੀ ਆਇਆ ਹਨਾ, ਉਹੀ ਆ ਨਾ।
ਹਾਂਜੀ, ਉਹੀ ਹੈ ਜੀ, ਉਹੀ ਹੈ। ਹਾਂਜੀ ਹਾਂਜੀ।
ਇਹ ਸੋਨਾਲੀਕਾ ਦਾ ਟਰੈਕਟਰ ਉਹ ਆ ਜਿਹੜਾ ਪੈਂਹਠ, ਇਹ ਕਿੰਨੇ ਐਚ ਪੀ ਹੈ ਵੀਰੇ?
ਇਹ ਪੈਂਹਠ C R D S.
ਪੈਂਹਠ ਐਚ ਪੀ ਦੇ ਵਿੱਚ, ਹਾਂ ਸੀ ਆਰ ਡੀ I ਦੇ ਵਿੱਚ ਪਹਿਲੇ ਨੰਬਰ ਤੇ ਆਇਆ। ਤੇ ਇਹਦੇ ਮਾੜੇ ਮਾੜੇ ਫੰਕਸ਼ਨ ਵੀ ਵੀਰਾਂ ਨੂੰ ਦੱਸ ਦਈਏ। ਇਹਦੇ ਟਾਇਰ ਕਿਹੜੇ ਆਉਂਦੇ ਆ ਵੀਰੇ?
ਟਾਇਰ ਇਹਦੇ ਗਿਆਰਾਂ ਦੋ ਚੌਵੀ, ਸੋਲਾਂ ਨੌ ਤੀਹ।
ਗਿਆਰਾਂ ਤੋਂ ਚੌਵੀ ਤੇ ਪਿੱਛੇ ਸੋਲਾਂ ਨੌ ਤੀਹ। ਟਰੈਕਟਰ ਪੂਰੇ ਵੱਡੇ ਕੰਮਾਂ ਵਾਸਤੇ ਹੀ ਆ ਹਨਾ ਵੀਰੇ?
ਹਾਂਜੀ, ਪੂਰਾ ਹੈਵੀ ਆ, ਹੈਵੀ ਡਿਊਟੀ ਟਰੈਕਟਰ ਆ।
ਹਾਂ ਹਾਂ, ਤੇ
ਪੈਂਹਠ ਐਚ ਪੀ ਆ, ਪੂਰੀ ਬਿਨਾਂ ਟਰਬੋ ਤੋਂ ਜਨਰੇਟ ਕਰਦਾ ਪੈਂਹਠ ਐਚ ਪੀ।
ਵੀ ਬਿਨਾਂ ਟਰਬੋ ਤੋਂ ਹਨਾ।
ਹਾਂਜੀ,
ਤੇ ਕਿਹੜੇ ਗੇਅਰ ਇਹਦੇ ਵੀਰੇ?
ਹਾਈ ਲੋ ਮੀਡੀਅਮ, ਬਾਕੀ ਚੇਂਜਰ ਆ।
ਹਾਈ ਲੋ ਮੀਡੀਅਮ ਚੇਂਜਰ, ਓਨਾ ਹੀ ਗਾਂਹ ਨੂੰ ਓਨਾ ਹੀ ਪਛਾਣ ਨੂੰ।
ਹਾਂਜੀ, ਉਹਨੇ ਹੀ ਪਛਾਣ
ਆਈ ਪੀ ਟੀ ਓ ਅਲੱਗ, ਬਾਈ ਸੌ ਕੇ ਜੀ ਲਿਫਟ ਕਪੈਸਿਟੀ। ਤੇ ਹਿੱਸੇ ਹੁੱਸੇ ਵੀਰਾਂ ਨੂੰ ਪਤਾ ਹੀ ਹੋਣਾ, ਸੋਨਾਲੀਕਾ ਕਿਸੇ ਨਾਲ ਲੈਣ ਦੇਣ ਤਾਂ ਕਰਦਾ ਨਹੀਂ। ਅਗਲਾ ਹਿੱਸਾ ਵੀ ਇਹਦਾ ਆਪਦਾ ਹੀ ਹੋਣਾ ਨਾ, ਪਿਛਲਾ ਵੀ ਇਹਦਾ ਆਪਦਾ।
ਆਪਦਾ ਹੀ ਹੈ ਜੀ।
ਤੇ ਮੀਟਰ ਮੂਟਰ ਵਿਖਾ ਦੇ, ਵਿਦ ਚੇਂਜਰ ਆ। ਮੀਟਰ ਸਾਰੇ ਆ ਗਏ ਡਿਜੀਟਲ। ਤੇ ਇੱਧਰ ਆ ਗਏ ਇਹਦੇ ਪਾਵਰ ਮੋਡ, ਜਿਹੜੇ ਵੀ ਆਪਾਂ ਮੋਡ ਦੇ ਵਿੱਚ ਇਹਨੂੰ ਚਲਾਉਣਾ।
ਹੂੰ, ਪਾਵਰ ਨਾਰਮਲ ਤੇ ਇਕੋ।
ਇੱਕ ਹਾਂ ਪਲੇਟਫਾਰਮ ਆ ਗਿਆ ਦਾ ਸਟੇਟ ਸਿੱਧਾ। ਤੇ ਇੱਕ ਚੀਜ਼ ਆਪਾਂ ਇਹਦੀ ਵੀਡੀਓ ਪਹਿਲਾਂ ਵੀ ਕਰੀ ਸੀ ਹਨਾ ਵੀਰੇ, ਜਿਹੜੀ ਆਹ ਚੀਜ਼, ਇਹ ਤੋਂ ਬੜਾ ਦਿਲ ਖੁਸ਼ ਹੋਇਆ ਸੀ ਵੀ ਸੋਨਾਲੀਕਾ ਇਹ ਵਾਲੀ ਚੀਜ਼ ਪਹਿਲਾਂ ਨਹੀਂ ਸੀ ਦਿੰਦਾ, ਹੁਣ ਦੇਣ ਲੱਗ ਗਿਆ।
ਹਾਂਜੀ ਹਾਂਜੀ, ਹੁਣ ਸੀ ਆਰ ਡੀ ਚ ਸਾਰੇ ਮਾਡਲਾਂ 'ਚ ਹੀ ਆਉਂਦੀ ਆ।
ਸਾਰੇ ਮਾਡਲਾਂ 'ਚ ਹੀ ਆਉਂਦੀ ਹੈ ਨਾ ਵੀਰੇ?
ਹਾਂਜੀ, ਜਿਹੜੇ ਸੀ ਆਰ ਡੀ ਐਸ ਆਪਣੇ ਪੈਂਹਠ, ਪਝੱਤਰ ਇਹਨਾਂ ਚ ਆਉਂਦੀ ਹੁੰਦੀ ਆ, ਸੱਠ ਚ ਵੀ ਆਉਂਦੀ ਆ।
ਹਾਂਜੀ, ਇਹਨਾਂ 'ਚ ਆਉਂਦੀ ਆ। ਠੀਕ ਆ ਵੀਰੇ। ਤੇ ਇਹਦੀ ਚਾਬੀ ਹੈਗੀ ਆ, ਮਾੜਾ ਚੱਕੀ ਇਹਨੂੰ ਕਿ ਉਦਾਂ ਹੀ ਚੱਕਿਆ ਜਾਊ ਵੀਰੇ?
ਇਦਾਂ ਹੀ ਚੱਕਿਆ ਜਾਣਾ। ਇੱਥੇ ਬਟਨ ਜਾ।
ਹੂੰ, ਸੁੱਕਾ ਏਅਰ ਕਲੀਨਰ, ਡਬਲ ਜੈਕ। ਤੇ ਇੱਧਰ ਆ ਨੂੰ ਇਹਦਾ ਪੰਪ ਦਿਖਾਈਏ ਜਿਹੜੀ ਸੀ ਆਰ ਡੀ ਚ ਹੁਣ ਚਲੋ ਕਈ ਵੀਰਾਂ ਨੂੰ ਪਤਾ ਵੀ ਆ, ਆਪਾਂ ਵੀਡੀਓ ਪਹਿਲਾਂ ਕੀਤੀਆਂ ਹੀ ਨੇ।
ਪਹਿਲਾਂ ਹੁੰਦੇ ਸੀ ਆਪਣੇ ਇੱਥੇ ਪੰਪ, ਹੁਣ ਇਹਨਾਂ ਦੇ ਆਹ ਪੰਪ ਆ ਗਏ ਆ ਜਿਹੜੇ ਆਹ ਰੇਲਿੰਗ ਸਿਸਟਮ ਨੂੰ ਉੱਪਰ ਤੇਲ ਵਗੈਰਾ ਦਾ ਜੋ ਵੀ ਹਿਸਾਬ ਕਿਤਾਬ, ਹਾਂ ਇੰਜੈਕਟਰ ਵਾਲਾ ਹਿਸਾਬ ਕਿਤਾਬ ਆ ਗਿਆ।
ਇੰਜੈਕਟਰ ਆ ਗਏ ਨਾ ਉੱਪਰ, ਸਿਲੰਡਰ ਚਾਰ ਹੀ ਆ ਇਹ।
ਇੰਜਣ ਵੀਰੇ, ਜਿਹੜਾ ਇੰਜਣ ਸਿਲੰਡਰ ਆਪਣੇ ਆ ਗਏ ਚਾਰ। ਇਹ ਇੰਜਣ ਦੀ ਥਿਊਰੀ ਤਾਂ ਪਹਿਲੇ ਹੀ ਆਵੇ, ਪਹਿਲੇ ਇੰਜਣਾਂ ਵਾਲੀ ਵੀ, ਜਿਵੇਂ ਆਪਾਂ ਕਹਿ ਦਈਏ ਵੀ ਉਨੀ ਇਹਦੇ ਪਿਸਟਨ, ਇਹਦੇ ਕਿੰਨੇ ਬੋਰ ਆ ਪਤਾ ਕੁਛ?
ਹਾਂਜੀ। ਇੱਕ ਸੌ ਸੱਤ
ਇੱਕ ਸੌ ਸੱਤ। ਸੋਨਾਲੀਕਾ ਤੋਂ ਵੱਡਾ ਪਿਸਟਨ ਮੈਨੂੰ ਲੱਗਦਾ ਕਿਸੇ ਦਾ ਹੋਰ ਦਾ ਤਾਂ ਨਹੀਂ।
ਨਹੀਂ ਹੋਣਾ ਜੀ, ਇੱਕ ਸੌ ਉੱਨੀ ਦੀ ਸਟੋਕ ਹੈ ਦੀ।
ਇੱਕ ਸੌ ਉੱਨੀ ਦੀ ਸਟੋਕ, ਕਿਉਂਕਿ ਆਪਾਂ ਜਿਹੜੇ ਵੱਧ ਤੋਂ ਵੱਧ ਸੁਣੇ ਆ, ਮੈਨੂੰ ਲੱਗਦਾ ਇੱਕ ਸੌ ਚਾਰ ਆ ਸ਼ਾਇਦ ਕਿਸੇ ਮਾਡਲ ਦੇ।
ਹਾਂਜੀ ਹਾਂਜੀ।
ਚਲੋ ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦੇ।
ਇਹ ਸਭ ਚੀਜ਼ਾਂ ਆਪਣੋ ਆਪਣੀ ਥਾਂ ਤੇ ਸਹੀ ਹੈ ਜੀ।
ਇਹਦਾ ਸਭ ਤੋਂ, ਹਾਂ, ਸਭ ਟਰੈਕਟਰ ਆਪੋ ਆਪਣੀ ਨਾਮ, ਕਾਰ ਟਰੈਕਟਰ ਜੋ ਵੀ ਆ, ਜਿਹੜਾ ਬ੍ਰਾਂਡ ਆ ਉਹਦਾ ਆਪੋ ਆਪਣੀ ਤਾਂ ਵਧੀਆ, ਮਾੜਾ ਕੁਛ ਨਹੀਂ ਹੁੰਦਾ ਹੁੰਦਾ, ਸਭ ਵਧੀਆ।
ਹਾਂਜੀ ਹਾਂਜੀ, ਆਪਣੀ ਆਪਣੀ ਚੁਆਇਸ ਆ।
ਹੂੰ ਬਾਕੀ ਸੋਨਾਲੀਕਾ ਨੂੰ ਬਹੁਤ ਟਾਈਮ ਹੋ ਗਿਆ ਇਸ ਇੰਡਸਟਰੀ ਤੇ ਰਾਜ ਕਰਦਿਆਂ।
ਹਾਂਜੀ,
ਮੈਨੂੰ ਆਹ ਚੀਜ਼ ਦਿਖਾਈ, ਢਾਈ ਫੁੱਟ ਦਾ ਹੋਊਗਾ ਘੱਟੋ ਘੱਟ ਵੀ ਇੰਜਣ। ਕੰਪਨੀ ਲੋਹਾ ਲਾਉਣ ਵੱਲੋਂ ਨਹੀਂ ਕਿਰਸ ਕਰਦੀ ਵੀ ਲੋਹਾ, ਜਿਵੇਂ ਕਹਿ ਦਈਏ ਨਾ ਵੀ ਇੱਕ ਹੁੰਦੀ ਚੀਜ਼, ਹਾਂ ਵੀ ਚੀਜ਼ ਬਣਾਉਣੀ ਆ ਤਾਂ ਪੂਰੀ ਐਨ ਠੋਕ ਕੇ।
ਪੂਰੇ ਹੈਵੀ ਬਣਾਉਂਦੀ ਹੈ ਟਰੈਕਟਰ।
ਜੇ ਆ ਸ਼ੋਅ ਆ ਸੋਨਾਲੀਕਾ ਵੀਰੇ ਤਾਂ ਹੀ ਆ, ਮੈਨੂੰ ਲੱਗਦਾ ਐਸਾ ਕੋਈ ਸਾਡੇ ਪਿੰਡ ਆਪ ਹੈਗੇ ਆ, ਸੋਨਾਲੀਕਾ ਤਾਂ ਹੀ ਪਿੰਡਾਂ 'ਚ ਵੜਿਆ ਵੀ ਇਹਨਾਂ ਚੀਜ਼ਾਂ ਕਰਕੇ, ਵੀ ਇਹਦੇ 'ਚ ਕੁਝ ਹੈਗਾ ਸੀ।
ਇਹ ਹੈਵੀ ਡਿਊਟੀ ਆ, ਬਾਕੀ ਕਮਰਸ਼ੀਅਲ ਦੇ ਵਿੱਚ ਕਾਮਯਾਬ ਟਰੈਕਟਰ ਆ,
ਤੇ ਹਾਂ ਵੀਰੇ, ਕਮਰਸ਼ੀਅਲ 'ਚ ਜ਼ਿਆਦਾ ਚੱਲਣ ਦਾ ਕਾਰਨ ਹੈ, ਕਿਉਂਕਿ ਆਪਾਂ ਜਿੰਨੇ ਵੀ ਦੇਖਦੇ ਆ ਵੀ ਭੱਠੇ ਵਾਲਿਆਂ ਕੋਲੇ ਸੋਨਾਲੀਕਾ ਤੋਂ ਇਲਾਵਾ ਕੋਈ ਨਹੀਂ ਹੋਣਾ।
ਹੈਵੀ ਆ। ਸਭ ਤੋਂ ਮੇਨ ਗੱਲ, ਸਭ ਤੋਂ ਮੇਨ ਤਾਂ ਹੈਵੀ ਆ, ਫਰੰਟ ਤੋਂ ਵੀ ਹੈਵੀ ਆ, ਅੱਗਾ ਨਹੀਂ ਚੱਕਦਾ।
ਹੂੰ ਹੂੰ
ਬਾਕੀ ਜਿਵੇਂ ਹੁਣ ਭੱਠੇ ਵਾਲੇ ਵੀਰ ਚਲਾਉਂਦੇ ਆ, ਜਿਵੇਂ ਆਪਣੇ ਪੈਂਤੀ ਵਾਲਾ ਟਰੈਕਟਰ ਹੀ ਆਪਣਾ, ਉਹ ਵੀ ਪੈਂਹਠ ਪੈਂਹਠ ਸੌ ਇੱਟ ਲੈ ਕੇ ਟਰੈਕਟਰ ਚਲਾਈ ਜਾਂਦੇ ਆ ਇਹ ਪੈਂਤੀ ਆ ਜਿਹੜਾ ਆਪਣਾ, ਉਹਦੇ ਤੇ ਵੀ ਯਾਨੀ ਕਿ ਹੈਵੀ ਆ ਟਰੈਕਟਰ ਆਪਣੇ ਸੋਨਾਲੀਕਾ ਦੇ।
ਹੂੰ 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 ਵੀ ਟਿਊਬਾਂ ਟਾਬਾਂ ਪੂਰਾ ਹੈਵੀ ਕਰਕੇ। ਹੂੰ ਤੇ ਡੀਜ਼ਲ ਨੂੰ ਵੀਰੇ ਕਿਵੇਂ ਆਏ
ਡੀਜ਼ਲ ਦੀ ਖਪਤ ਜਾਇਜ਼ ਆ।
ਜਾਇਜ਼ ਆ ਨਾ?
ਹਾਂ, ਉਹ ਵੀਰ ਦੱਸਦੇ ਆ ਵੀ ਬਹੁਤ ਵਧੀਆ ਪੜਤੇ 'ਚ ਰਹਿੰਦੇ ਆ ਸਾਨੂੰ।
ਹੂੰ ਕਿਉਂਕਿ ਉਹਨਾਂ ਨੇ ਪੈਸੇ ਬਚਾਉਣੇ ਤਾਂ ਹੀ ਕੰਮ ਚੱਲਣਾ।
ਹਾਂਜੀ,
ਤੇ ਇਹਦਾ ਵੀਰੇ ਉਹ ਸੀ ਆਰ ਡੀ ਵਾਲਾ ਉਹ ਸਿਸਟਮ ਇਹਦੇ ਕਿੱਥੇ ਲੱਗਿਆ?
ਆਹ ਦੇਖੋ, ਆਹੀ ਆ,
ਨਹੀਂ ਨਹੀਂ, ਇਹ ਕਿਹੜਾ ਇਲੈਕਟ੍ਰੋਨਿਕ ਹੁੰਦਾ ਇਹਦੇ ਅੰਦਰ, ਉਹ ਵੀ ਵਧੀਆ ਯਾਰ, ਪਾਣੀ ਪੂਣੀ ਤੋਂ ਹਨਾ, ਵੀ ਕੋਈ ਸਿੱਧਾ ਪਾਣੀ ਨਹੀਂ ਮਾਰ।
ਉਹ ਸਾਰਾ ਥੱਲੇ ਅੰਦਰ। ਹਾਂਜੀ, ਉਹ ਮੀਟਰ ਦੇ ਥੱਲੇ ਲੱਗਿਆ ਹੋਇਆ।
ਹਾਂ, ਇਹ ਪਾਣੀ ਪੂਣੀ ਦਾ ਝੰਜਟ ਹੈ ਨਹੀਂਗਾ। ਲਓ ਜੀ, ਆਪਾਂ ਤੁਹਾਨੂੰ ਉੱਪਰ ਬੈਠ ਕੇ ਵੀ ਦਿਖਾ ਦਿੰਨੇ ਆ। ਟਰੈਕਟਰ ਕਾਹਦਾ ਟੈਂਕ ਹੀ ਆ ਯਾਰ, ਬਾਹਲਾ ਘੈਂਟ ਸਿਸਟਮ ਆ। ਇੱਧਰ ਆ ਕੇ ਚਾਰ ਗੇਅਰ, ਇੱਧਰ ਲੋ, ਹਾਈ, ਮੀਡੀਅਮ। ਤੇ ਵੀਰੇ ਇਹਦੇ ਪੀਟੀਓ, ਰਿਵਰਸ ਪੀਟੀਓ ਤੇ
ਹਾਂਜੀ, ਪੰਜ ਸੌ ਚਾਲੀ।
ਪੰਜ ਸੌ ਚਾਲੀ, ਇੱਧਰ ਆ ਗਿਆ ਇਹਦਾ ਆਈ ਪੀਟੀਓ ਤੇ ਇਹ ਆਦਾ ਆ ਗਿਆ ਫੋਰ ਬਾਈ ਫੋਰ।
ਹਾਂਜੀ
ਇੱਕ ਚੀਜ਼ ਆ ਬੜੀ ਵਧੀਆ ਕਰਤੀ ਸੋਨਾਲੀਕਾ ਨੇ ਵੀ, ਜਿਹੜਾ ਪਲੇਟਫਾਰਮ ਸਿੱਧਾ ਕਰਤਾ। ਆਪਾਂ ਆਮ ਟਰੈਕਟਰ ਦਾ ਜਦੋਂ ਕਰਵਾਉਣ ਜਾਂਦੇ ਆ ਤੇ ਵੀਹ ਹਜ਼ਾਰ ਰੁਪਈਆ ਲੱਗਦਾ ਉੱਤੇ, ਤੇ ਕੰਪਨੀ ਇਹ ਚੀਜ਼ਾਂ ਨੂੰ ਨਾ ਪਹਿਲਾਂ ਹੀ ਧਿਆਨ 'ਚ ਰੱਖ ਕੇ ਵੀ ਕਸਟਮਰ ਕੀ ਚਾਹੁੰਦਾ ਉਸ ਹਿਸਾਬ ਨਾਲ ਹਨਾ, ਵੀ ਉਹਨਾਂ ਨੂੰ ਪਤਾ ਹੁੰਦਾ।
ਹਾਂਜੀ।
ਡਬਲ ਜੈਕ ਆ ਗਿਆ ਇਹਦੇ ਦੋਨੋਂ ਪਾਸੇ।
ਤੇ ਅਗਲਾ ਹਿੱਸਾ ਇਹਦਾ ਵੀਰੇ ਸਾਰਾ ਸੀਲਡ ਹੀ ਆ ਹਨਾ, ਬਾਹਰਲੀ ਸਾਈਡ ਤੇਲ ਆ ਗਿਆ ਇਹਦੇ।
ਹਾਂਜੀ ਹਾਂਜੀ, ਸੋਨਾਲੀਕਾ ਦਾ ਆਪਣਾ ਹਿੱਸਾ ਬਾਈ।
ਹੂੰ ਯਾਰ ਸੋਨਾਲੀਕਾ ਜਦੋਂ ਸਟਾਰਟਿੰਗ ਚ ਆਈ ਆ ਉਦੋਂ ਇਹਦਾ ਸੀਗਾ ਟਾਈ ਅਪ, ਪਰ ਕਰਮਾਂ ਵਾਲੇ ਨੇ ਬਹੁਤ ਜਲਦੀ ਗਰੋ ਕੀਤਾ। ਲਾਈਟਾਂ ਲੂਟਾਂ ਐਨ ਓਕੇ, ਥੱਲੇ ਪ੍ਰੋਜੈਕਟਰ ਆ ਗਏ, ਉੱਪਰ ਦੂਜੀਆਂ ਐਲ ਈ ਡੀ ਲਾਈਟਾਂ ਆ ਗਈਆਂ। ਮੈਨੂੰ ਆ ਜਾ ਪਿਛਲੇ ਪਾਸੇ ਵੀ ਜੇ ਤੇਤੋਂ ਜਾਇਆ ਜਾਵੇ ਤੇ। ਅੱਜ ਅਸੀਂ ਖੇਚਲ ਤਾਂ ਜਮਾਂ ਹੀ ਨਹੀਂ ਨਾ ਕੀਤੀ, ਸਾਨੂੰ ਵੀ ਛੇਤੀ ਤੇ ਵੀਰ ਵੀ ਹੁਣੇ ਹੀ ਆਇਆ, ਬਸ ਅਸੀਂ ਨਾ ਚੱਕ ਦਿੱਤੇ ਫੱਟੇ। ਹੁੱਡ ਵਾਲਾ ਸਿਸਟਮ ਜਿਹੜਾ ਮੈਂ ਕਹਿੰਦਾ ਸੀ, ਨਟ ਗਿਣੀ ਮੈਨੂੰ ਮਜਾਲ ਆ ਯਾਰ ਕਿਤੇ ਹਿੱਲ ਜੇ, ਵੀ ਇੱਕ ਪਰਸੈਂਟ ਵੀ ਕਿਤੇ ਹਿੱਲ ਜਾਵੇ, ਫਿਰ ਥੱਲਿਓਂ ਵੈਸੇ ਹੀ ਪਲੇਟ ਬਣ ਕੇ ਆ, ਵੀ ਇੱਕ ਪਰਸੈਂਟ ਵੀ ਨਹੀਂ ਹੈਗਾ ਵੀ ਇਹ ਕਿਤੇ ਹਿੱਲ ਜਾਏਗਾ। ਤੇ ਇਹ ਆਦੇ ਆ ਗਏ ਡਿਸਟ੍ਰੀਬਿਊਟਰ ਡਬਲ। ਇਹਨਾਂ ਬਾਰੇ ਵੀਰੇ ਨੇ ਨੌਲੇਜ ਆਪਣੇ ਪਹਿਲੀ ਵੀਡੀਓ 'ਚ ਵੀ ਦਿੱਤੀ ਹੈ। ਸਭ ਤੋਂ ਉੱਪਰ ਹਲ, ਜੇ ਜ਼ਿਆਦੀ ਥੋੜ੍ਹੀ ਆਪਣੇ ਘੱਟ ਕੰਮ ਲੈਣਾ ਸੈਂਸਿੰਗ ਤੋਂ ਦੂਜੇ ਨੰਬਰ 'ਤੇ, ਰੂਟਾਵੀਟਰ ਸਭ ਤੋਂ ਥੱਲੇ। ਜਦੋਂ ਆਪਾਂ ਸੈਂਸਿੰਗ ਦਾ ਜਮਾਂ ਕੰਮ ਨਹੀਂ ਲੈਣਾ ਉਦੋਂ ਆਪਾਂ ਜਮਾਂ ਥੱਲੇ ਆ ਜਾਣਾ। ਇਹਨਾਂ ਨੂੰ ਗਰਾਊਂਡ ਕਲੀਅਰੈਂਸ ਵੀ ਵਿਖਾ ਦੇ ਟਰੈਕਟਰ ਦਾ। ਬਾਕੀ ਟਰੈਕਟਰ ਨੇ ਜੇ ਅਵਾਰਡ ਜਿੱਤਿਆ ਹੈ ਤੇ ਕਿਸੇ ਗੱਲ ਤੋਂ ਹੀ ਜਿੱਤਿਆ ਹੈ, ਕਿਉਂਕਿ ਉੱਥੇ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੇ ਟਰੈਕਟਰ ਆਏ, ਉਹਨਾਂ ਦੇ ਵਿੱਚੋਂ ਜੇ ਪਹਿਲੇ ਨੰਬਰ ਤੇ ਸੀ ਆਰ ਡੀ, ਵੱਡੀ ਗੱਲ ਸੀ ਆਰ ਡੀ ਹੈ ਨਾ ਵੀਰੇ, ਸੀ ਆਰ ਡੀ ਤੋਂ ਹੀ ਆਪਣਾ ਜ਼ਿਮੀਂਦਾਰ ਡਰਦਾ।
ਹਾਂਜੀ,
ਤੇ ਸੋਨਾਲੀਕਾ ਨੇ ਸੀ ਆਰ ਡੀ ਦੇ ਵਿੱਚ ਹੀ ਵੀ ਆ ਜਾਓ ਵੀਰੇ, ਵੀ ਸੀ ਆਰ ਡੀ ਦੇ ਵਿੱਚ ਹੀ ਅੱਗ ਪਾਈ ਲਾ ਲਓ, ਖੁੱਤੀ ਪਾਈ ਲਾ ਦੋ, ਵੀ ਉਹ ਵੀ ਆਪਦਾ ਇੰਜਣ ਵੀ ਆਪਦਾ ਹੀ ਨਾ, ਕਿਸੇ ਤੋਂ ਕੁਛ ਲਿਆ ਤਾਂ ਨਹੀਂ ਹਨਾ, ਵੀ ਆਪਦੀ ਟੈਕਨੋਲੋਜੀ ਲਿਆ ਕੇ ਤੇ ਪਹਿਲੇ ਨੰਬਰ ਤੇ ਇਹਦੀ ਵਾਰੰਟੀ।
ਆਪਦਾ ਆਪਦਾ ਜੀ, ਆਪਦਾ ਸੋਨਾਲੀਕਾ ਦਾ। ਵਾਰੰਟੀ ਵੀ ਪੰਜ ਸਾਲ ਦੀ ਆ, ਵਾਰੰਟੀ ਇਹਦੀ ਇੰਜਨ ਗੇਅਰ ਲੈਫਟ ਦੀ ਪੰਜ ਸਾਲ ਦੀ ਵਾਰੰਟੀ ਆ ਕੰਪਨੀ ਵੱਲੋਂ।
ਵੀਰੇ ਜਿਵੇਂ ਹੁਣ ਵੀਰ ਆਪਣੇ ਕਹਿਣਗੇ ਵੀ ਇਹ ਚੌਵੀ ਦੇ ਮਾਰਕੇ ਵਾਲਾ, ਤੇ ਇਹ ਹੁਣ ਆਪਾਂ ਲੈ ਲੈਂਦੇ ਆ, ਤੇ ਵਾਰੰਟੀ ਇਹਦੀ ਹੁਣ ਵੀ ਪੰਜ ਸਾਲ ਦੀ ਮਿਲੂ, ਵੀ ਜਿੱਦੇ ਆਪਣੇ ਨਾਂ ਤੇ ਬਿੱਲ ਕੱਟਿਆ ਜਾਊ
ਪੰਜ ਹੀ ਪੰਜ, ਜਦੋਂ ਨਾਂ ਤੇ ਬਿੱਲ ਕੱਟਿਆ ਗਿਆ ਉਦੋਂ ਹੀ ਵਾਰੰਟੀ ਸਟਾਰਟ ਹੋਣੀ ਹੈ।
ਉਦੋਂ ਹੀ ਸਟਾਰਟ ਹੋਣੀ।
ਹਾਂਜੀ, ਜਾਂ ਪੰਜ ਸਾਲ ਜਾਂ ਪੰਜ ਹਜ਼ਾਰ ਘੰਟਾ।
ਹੂੰ ਤੇ ਵੀਰਾਂ ਦਾ ਹੋ ਜੂ ਨਾ ਮਾਨ ਤਾਨ ਵਧੀਆ ਇਹਦੇ ਚ,
ਹਾਂਜੀ, ਹੋਊਗਾ ਜੀ ਜ਼ਰੂਰ,
ਵੀ ਜੋ ਸੋਚ ਕੇ ਆਉਣ ਵੀ ਭਾਰੀ ਡਿਸਕਾਊਂਟ ਹੋ ਜੂ ਨਾ।
ਹੋ ਜੂ ਹੋ ਜੂ,
ਵਾਹ ਠੀਕ ਹੈ। ਬਸ ਉਹ ਕਿਸੇ ਕਾਰਨਾਂ ਕਰਕੇ ਨਾ ਜਦੋਂ ਤੁਸੀਂ ਏਜੰਸੀ ਆਓਗੇ ਵੀਰ ਮੇਰੇ ਮੈਨੂੰ ਕਹਿ ਦਿੰਦੇ ਤੂੰ ਰੇਟ ਨਹੀਂ ਦੱਸਦਾ, ਰੇਟ ਦਾ ਚੱਕਰ ਨਾ ਬੜੀਆਂ ਚੀਜ਼ਾਂ 'ਚ ਪੈ ਜਾਂਦਾ। ਇਹ ਟਰੈਕਟਰ ਜਿਹੜੀ ਇੰਡਸਟਰੀ ਹੈ ਬੜੀ ਇਸ ਪਾਸੋਂ ਬੜੀ ਗੰਦੀ ਲਾ ਲਓ, ਚੰਗੀ ਲਾ ਲਓ, ਕੁੱਤੀ ਜੀ ਲਾ ਲਓ, ਕਿਉਂਕਿ ਜ਼ਿਮੀਂਦਾਰਾਂ ਨੇ ਵਿੱਚ ਟਰੈਕਟਰ ਵੀ ਕਟਾਉਣੇ ਹੁੰਦੇ ਕਈਆਂ ਨੇ।
ਸਾਰਾ ਕੁਛ ਹੀ ਹੁੰਦਾ ਜੀ।
ਜ਼ਿਮੀਂਦਾਰ ਵੀਰ ਕਹਿੰਦਾ ਵੀ ਉਧਰੋਂ ਵੀ ਮੇਰੇ ਪੈਸੇ ਉਹ ਇੰਨੇ ਦਾ ਹੋ ਜੇ ਤੇ ਇਧਰੋਂ ਵੀ ਐਂ ਹੋ ਜੇ।
ਹਾਂਜੀ, ਨਹੀਂ ਜੇ ਟਰੈਕਟਰ ਵਿੱਚ ਕਟਾਉਣਾ ਮਾਰਕੀਟ ਵੈਲਿਊ ਨਾਲ ਆਪਾਂ ਕੱਟਾਂਗੇ ਤੇ ਇਹ ਡਿਸਕਾਊਂਟ ਹੋ ਕੇ ਮਿਲ ਜੂ।
ਹਾਂ ਹੂੰ ਇਹ 'ਚ ਡਿਸਕਾਊਂਟ ਹੋ ਜੂ, ਕਿਉਂਕਿ ਇਹ ਵੀ ਆਪਣਾ ਜ਼ਿਮੀਂਦਾਰ ਵੀਰ ਹੀ ਆ, ਇਹ ਵੀ ਪੱਲਿਓਂ ਪਾ ਕੇ ਤਾਂ ਕਿਸੇ ਨੇ ਵੀ ਨਹੀਂ। ਜੇ ਆਪਾਂ ਹੁਣ ਮੈਂ ਹੀ ਆ ਕੋਈ ਟਰੈਕਟਰ ਕਟਾਉਣ ਆਊਂਗਾ, ਜੇ ਮੈਂ ਕਹੂੰਗਾ ਮੇਰਾ ਮਹਿੰਗਾ ਕੱਟ ਲਾ, ਤੇ ਵੀਰ ਨੇ ਉਹਨਾਂ ਕੁ ਹਿਸਾਬ ਕਿਤਾਬ ਤਾਂ ਫਿਰ ਹੁਣ ਲਾਉਣਾ ਹੀ ਪੈਣਾ ਹਨਾ।
ਉਹ ਤਾਂ ਬਈ ਲਾਉਣਾ ਹੀ ਪੈਣਾ, ਕੰਮ ਕਾਰ ਹੈਗਾ ਨਾ।
ਹਾਂ ਬਿਜ਼ਨਸ ਆ, ਕੰਮ ਆ, ਤੇ ਉਹੀ ਚੱਕਰ ਆ ਵੀ ਤਾਂ ਕਰਕੇ ਟਰੈਕਟਰ ਦਾ ਰੇਟ ਨਾ ਦੱਸਿਆ ਨਹੀਂ ਜਾਂਦਾ, ਇਹ ਚੱਕਰ ਆ।
ਹਾਂਜੀ,
ਤੇ ਇਹ ਤਾਂ ਤੁਹਾਨੂੰ ਮਿਲੂ ਭਾਰੀ ਡਿਸਕਾਊਂਟ ਤੇ। ਮੈਂ ਤੁਹਾਨੂੰ ਦੂਜੇ ਮਾਡਲ ਵੀ ਮਾੜੇ ਮਾੜੇ ਵਿਖਾ ਦਿੰਦਾ। ਅੱਜ ਨਾ ਆਪਾਂ ਸਾਰੀ ਏਜੰਸੀ ਦਾ ਰਿਵਿਊ ਕਰ ਹੀ ਜਾਣਾ। ਮੋਗੇ ਇਹ ਵੀਰੇ ਕਿਹੜੇ ਰੋਡ ਤੇ ਆਪਣੀ ਏਜੰਸੀ ਆ?
ਕੋਟਕਪੁਰਾ ਬਾਈਪਾਸ ਤੇ ਹੈ ਜੀ, ਬਾਘਾ ਪੁਰਾਣਾ ਨੂੰ ਜਾਂਦਾ ਇਹ ਰੋਡ, ਕੋਟਕਪੁਰਾ ਬਾਈਪਾਸ ਕਹਿ ਦਿੰਦੇ ਇਹਨੂੰ।
ਠੀਕ ਹੈ ਵੀਰੇ।
ਹਾਂਜੀ,
ਵੀਰੇ ਆਪਣਾ ਮਾਡਲ ਕਿੰਨੇ ਐਚਪੀ ਤੋਂ ਸ਼ੁਰੂ ਹੋ ਕੇ ਕਿੰਨੇ ਐਚਪੀ ਤੱਕ ਆ ਸਾਰੇ ਰੇਟ?
ਆਪਣੇ ਅਠਾਰਾਂ ਤੋਂ ਸ਼ੁਰੂ ਹੋ ਜਾਂਦੇ ਆ ਜੀ, ਪਝੱਤਰ ਐਚ ਪੀ ਤੱਕ।
ਠੀਕ ਹੈ ਜੀ, ਪਝੱਤਰ ਐਚਪੀ ਤੱਕ।
ਹਾਂਜੀ,
ਇਹ ਸਾਰੀਆਂ ਕੈਟਾਗਰੀਆਂ ਟੂ ਵੀਲ 'ਚ ਵੀ ਮਿਲ ਜਾਂਦੀਆਂ, ਫੋਰ 'ਚ ਵੀ ਆਇਆ ਹੈਗਾ ਕਿ ਕੁਛ ਕੁ ਮਾਡਲ?
ਅਠਾਰਾਂ ਤਾਂ ਟੂ ਵੀਲ 'ਚ ਹੀ ਆਉਂਦਾ ਜੀ ਜ਼ਿਆਦਾ।
ਹਾਂਜੀ ਹਾਂਜੀ
ਜਿਵੇਂ ਹੁਣ ਆਪਣਾ ਨਵਾਂ ਪਿੱਛੇ ਜੇ ਲਾਂਚ ਹੋਇਆ ਸੀਗਾ ਚੀਤਾ ਤੀਹ ਐਚ ਪੀ 'ਚ, ਉਹ ਫੋਰ ਵੀਲ ਡਰਾਈਵ ਮਿਲ ਜਾਂਦੇ ਆ।
ਹਾਂਜੀ ਹਾਂਜੀ,
ਬੱਤੀ 'ਚ ਆ ਟੂ ਵੀਲ ਡਰਾਈਵ ਮਿਲਦਾ,
ਮਤਲਬ ਤੀਹ ਤੋਂ ਉੱਤੇ ਉੱਤੇ ਮਿਲ ਜੂ,
ਛੱਬੀ ਵੀ ਮਿਲ ਜਾਂਦਾ।
ਛੱਬੀ ਵੀ ਮਿਲ ਜਾਣਾ।
ਹਾਂਜੀ, ਫੋਰ ਵੀਲ ਡਰਾਈਵ ਜਿਵੇਂ ਬਾਗਾ ਬਾਗਬਾਨੀ ਵਾਸਤੇ।
ਹਾਂ, ਜੇ ਕਿਸੇ ਵੀਰ ਨੇ ਇਹ ਵਾਲਾ ਮਾਡਲ ਟੂ ਟੂ ਵੀਲ ਲੈਣਾ ਹੋਵੇ ਮਿਲੂਗਾ ਉਹ ਵੀ?
ਹਾਂਜੀ, ਮਿਲੂਗਾ। ਹਾਂਜੀ, ਪਰ ਅਸੀਂ ਰੈਕਮੈਂਡ ਕਰਦੇ ਹਾਂ ਅਗਲੇ ਨੂੰ, ਕਿਸੇ ਨੂੰ ਵੀਰ ਨੂੰ ਵੀ, ਮੰਨ ਲਓ ਜਦੋਂ ਆਪਾਂ ਸੀ ਆਰ ਡੀ 'ਚ ਪੈਂਹਠ ਐਚ ਪੀ ਜਾਂਦੇ ਆ, ਸੱਠ ਪਲੱਸ ਜਾਂਦੇ ਆ, ਤਾਂ ਟੂ ਵੀਲ ਦੀ ਜਗ੍ਹਾ ਫੋਰ ਵੀਲ ਪ੍ਰੈਫਰ ਕਰਦੇ ਅਸੀਂ ਵੀ, ਕਿਉਂਕਿ ਅੱਜ ਆਪਾਂ ਪੈਸੇ ਲਾ ਰਹੇ ਆ, ਲੰਮਾ ਚੱਲੇ ਚੀਜ਼ ਆਪਣੇ ਕੋਲੇ, ਕੱਲ ਨੂੰ ਕੋਈ ਇੰਪਲੀਮੈਂਟ ਉਦਾਂ ਦੇ ਬਣਦੇ ਆ।
ਹੂੰ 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 ਕਿਉਂਕਿ ਜਦੋਂ ਤੁਹਾਡਾ ਹਾਂ ਹੂੰ ਹੁਣ ਤਾਂ ਲੱਖ ਸਵਾ ਲੱਖ ਦਾ ਫਰਕ ਪੈਣਾ, ਤੇ ਗਾਂਹ ਆਉਣ ਵਾਲੇ ਸਮੇਂ ਇਹਦੇ ਨਾਲ ਜਿਹੜਾ ਮਰਜ਼ੀ ਕੰਮ ਲੈ ਲਓ, ਭਾਰਾ ਹੌਲਾ ਜੋ ਮਰਜ਼ੀ ਕਰੋ, ਕਿਉਂਕਿ
ਹਾਂਜੀ ਹਾਂਜੀ, ਫਿਰ ਐ ਨਾ ਚਲੋ ਛੇਤੀ ਬਦਲਣ ਦੀ ਫਿਰ ਲੋੜ ਨਹੀਂ ਪੈਂਦੀ।
ਹੂੰ ਆਹ ਵਾਲੀ ਲੁੱਕ ਤਾਂ ਵੀਰਾਂ ਨੇ ਨਾ ਜਿਉਂ ਸ਼ੁਰੂ ਤੋਂ ਚੱਲਿਆ ਆਇਆ, ਇਹ ਕਰਮਾਂ ਵਾਲੇ ਨੂੰ ਨਹੀਂ ਹਨਾ ਜ਼ਿਆਦਾ ਛੇੜਖਾਨੀ ਕਰਨ ਦੀ ਲੋੜ।
ਨਹੀਂ ਜੀ, ਇਹ ਬਹੁਤ ਵਿਕਦਾ ਟਰੈਕਟਰ, ਇਹਦੀ ਮੰਗ ਬਹੁਤ ਰਹੀ ਆ ਸੱਤ ਸੌ ਪੰਜਾਹ ਦੀ।
ਪਿੱਛੇ ਜੇ ਹਾਂ ਪਿੱਛੇ ਜੇ ਇਹਨੂੰ ਮੈਨੂੰ ਲੱਗਦਾ ਕੰਪਨੀ ਨੇ ਚੇਂਜ ਵੀ ਕੀਤਾ ਤੇ ਜ਼ਿਮੀਂਦਾਰਾਂ ਪਸੰਦ ਨਹੀਂ ਕੀਤਾ।
ਫੋਰ ਵੀਲ ਡਰਾਈਵ ਮੰਗਵਾਇਆ ਲੋਕਾਂ ਨੇ ਕਹਿਣ ਤੇ।
ਹਾਂ, ਇਹ ਵਾਲੇ ਮਾਡਲ 'ਚ ਸੱਤ ਸੌ ਪੰਜਾਹ।
ਹਾਂਜੀ ਹਾਂਜੀ, ਸੱਤ ਸੌ ਪੰਜਾਹ ਆਰ ਐਕਸ ਸ਼ੋਅ ਦੇ ਵਿੱਚ ਆਉਂਦਾ ਉਹ ਫੋਰ ਵੀਲ ਡਰਾਈਵ 'ਚ।
ਠੀਕ ਹੈ ਵੀਰੇ। ਆਪਣੇ ਮਾਡਲ ਆਉਂਦੇ ਕਿਹੜੇ ਕਿਹੜੇ? ਇੱਕ ਤਾਂ ਸਿਕੰਦਰ, ਇੱਕ ਟਾਈਗਰ।
ਸਿਕੰਦਰ ਤੇ ਟਾਈਗਰ ਜੀ।
ਸਿਕੰਦਰ ਤੇ ਟਾਈਗਰ ਹੀ ਆਉਂਦੇ ਹਨਾ।
ਹਾਂਜੀ,
ਸਿਕੰਦਰ ਦੇ ਵਿੱਚ ਦੂਜੀ ਸ਼ੋਅ ਵੀ ਮਿਲ ਜਾਂਦੀ ਆ।
ਆਰ ਐਕਸ ਤੇ ਡੀ I ਤੇ ਟਾਈਗਰ ਦੀ ਉਹ ਲੋਕਾਂ ਦੀ ਜੀ।
ਹਾਂਜੀ, ਟਾਈਗਰ ਦੀ ਉਹ ਵਾਲੀ ਆ।
ਹਾਂਜੀ,
ਠੀਕ ਹੈ। ਜੇ ਕਿਸੇ ਵੀਰ ਨੇ ਸੱਤ ਸੌ ਪੰਜਾਹ ਦੂਜੀ ਲੁੱਕ ਚ ਲੈਣਾ, ਜਿਵੇਂ ਉਹ ਮਿੱਡੀ ਸ਼ੋਅ ਆਪਾਂ ਕਹਿ ਦਿੰਦੇ
ਨਹੀਂ ਉਹਦੇ 'ਚ ਵੱਖਰਾ, ਉਹ ਜਿਵੇਂ ਟਾਈਗਰ ਪੰਜਾਹ ਆ ਗਿਆ, ਟਾਈਗਰ ਪਚਵੰਜਾ ਆ ਗਿਆ ਇੱਦਾਂ।
ਉਹ, ਹਾਂ ਇੱਦਾਂ। ਇਹ ਪੰਜਾਹ ਐਚ ਪੀ ਚ ਹੀ ਆ ਵੀਰੇ, ਇਹ ਵੀ ਪਚਵੰਜਾ ਐਚ ਪੀ।
ਇਹ ਪਚਵੰਜਾ ਐਚ ਪੀ ਚ ਆ ਵੈਸੇ ਤਾਂ।
ਉਹ ਕਾਪੀ ਕਰਕੇ ਉਹ ਸੀ ਅੱਡੀ ਕਰਕੇ ਉਹ ਤਾਂ ਚਲੋ ਚੱਲੀ ਜਾਣਾ ਹਿਸਾਬ ਤਾਂ ਜ਼ਿਮੀਂਦਾਰਾਂ ਦਾ।
ਹਾਂ, ਉਹ ਤਾਂ ਚੱਲੀ ਜਾਣਾ ਜੀ। ਇਹਦੀ ਟਾਰਕ ਵਧਾਤੀ ਨਾ ਕੰਪਨੀ ਨੇ, ਪਹਿਲੇ ਦੋ ਸੌ ਪੰਜ ਸੀਗੀ, ਇਹ ਹੁਣ ਦੋ ਸੌ ਪੈਂਤੀ ਦੀ ਕਰੀ ਹੋਈ ਹੈ ਇਹਦੀ।
ਹਾਂ, ਅੱਛਾ ਜੀ, ਓਕੇ।
ਹਾਂਜੀ, ਉਹ ਫਿਰ ਉਹਦੇ ਨੋਰਮਸ ਚ ਆਉਂਦਾ ਨਾ ਟਰੈਕਟਰ ਫੇਰ ਹੀ।
ਕੰਪਨੀ ਕੋਲੇ ਵੀ ਬਥੇਰੇ ਰਾਹ। ਹੂੰ ਉਹਨਾਂ ਕੁ ਹੂੰ ਉਹਨਾਂ ਕੰਪਨੀ ਵੀ ਆਪਦੇ ਹੱਥਾਂ 'ਚ ਕੋਈ ਨਾ ਕੋਈ ਰੱਖ ਲੈਂਦੀ।
ਹਾਂਜੀ, ਜੋ ਵੀ ਗਵਰਨਮੈਂਟ ਦੇ ਰੂਲ ਦੇ ਮੁਤਾਬਕ।
ਤੇ ਇਹ ਥ੍ਰੀ ਸਪੀਡ ਆ ਕਿ ਟੂ ਆ ਵੀਰੇ?
ਇਹ ਥਰੀ ਹੋਈ ਹੈ ਵੀਰੇ।
ਇਹ ਵੀ ਥ੍ਰੀ ਆ। ਪਲੇਟਫਾਰਮ ਇਹਦਾ ਵੀ ਸਟੇਟ ਆ, ਤੁਹਾਨੂੰ ਦੱਸੀ ਜਾਂਦਾ।
ਹਾਂਜੀ, ਇਹ ਚ ਹਾਈ ਲੋ ਵੀ ਮਿਲ ਜਾਂਦਾ।
ਅੱਛਾ, ਉਹ ਵੀ ਮਿਲ ਜਾਂਦਾ ਇਹ ਲੈਣਾ ਤੇ।
ਹਾਂਜੀ, ਸੋਲਾਂ ਦੇ ਟਾਇਰਾਂ 'ਚ ਮਿਲ ਜਾਂਦਾ ਹਾਈ ਲੋ ਆਪਾਂ ਨੂੰ ਸੱਤ ਸੌ ਪੰਜਾਹ ਡੀ I show ਦੇ ਵਿੱਚ।
ਓਕੇ, ਇਹ ਵੀ ਸੋਲਾਂ ਦੇ ਆ ਜੀ ਵੀਰੇ।
ਹਾਂਜੀ, ਸੋਲਾਂ ਦੇ 'ਚ।
Very good. ਇੱਕ ਚੀਜ਼ ਮੈਂ ਦੱਸਣੀ ਭੁੱਲ ਗਿਆ, ਉਹ ਟਰੈਕਟਰ ਦੇ ਨਾਲ ਮਗਰ ਜਿਹੜੇ ਵੇਟ ਵੂਟ ਆ ਉਹ ਇਦਾਂ ਹੀ ਮਿਲਣਗੇ ਹਨਾ ਵੀਰੇ?
ਹਾਂਜੀ ਹਾਂਜੀ, ਕੰਪਨੀ ਦੇ ਲੱਗੇ ਆ, ਉਹ ਸਭ ਕੰਪਨੀ ਦੀ ਲੱਗੀ ਹੁੰਦੀ ਹੈ ਜੀ।
ਜੋ ਅਸੈਸਰੀ ਆ, ਛਤਰੀ ਛੁਤਰੀ, ਹੁੱਡ, ਅਗਲੇ ਮਗਰਾਟ, ਉਹ ਉਸ ਟਰੈਕਟਰ ਦੇ ਨਾਲ ਹੀ ਮਿਲੂਗਾ ਸਾਰਾ ਕੁਝ। ਐ ਨਹੀਂ ਹੈਗਾ ਵੀ ਕੁਝ ਲਾ ਕੇ ਉਹਦੇ ਐਕਸਟਰਾ ਪੈਸੇ ਹੋਣਗੇ, ਉਹ ਨਾਲ ਹੀ ਹੋਊਗਾ। ਆਇਆ ਉਹਨਾਂ ਨੂੰ ਅਗਲੇ ਟਰੈਕਟਰ ਵੀ ਵਿਖਾ ਦਈਏ। ਹੈਵੀ ਦੀ ਗੱਲ ਕਰਦੇ ਸੀ, ਚਲ ਆ ਜਾ ਉੱਤੇ ਵਿਖਾ ਦਿੰਨੇ।
ਸੱਤ ਸੌ ਪੰਜਾਹ ਦਾ ਮੈਂ ਇੰਜਨ ਦਿਖਾਉਣ ਲੱਗਾ ਸੀ। ਇੰਜਨ ਉਹਦਾ ਵੀ ਢਾਈ ਫੁੱਟ ਦਾ ਹੀ ਆ ਪਤੰਦਰ ਦਾ, ਇਹ ਨਹੀਂ ਹੈਗਾ ਵੀ ਉਹ ਪਚਵੰਜਾ ਹੈ ਤੇ ਉਹਦਾ ਇੰਜਨ ਕਿਤੇ ਛੋਟਾ, ਉਹ ਵੀ ਚਾਰ ਸਿਲੰਡਰ ਹੀ ਆ ਵੀਰੇ।
ਚਾਰ ਜੀ ਚਾਰ।
ਆਪਣਾ ਤਿੰਨ ਸਿਲੰਡਰ ਕਿਹੜਾ ਟਰੈਕਟਰ ਆਉਂਦਾ ਵੀਰੇ?
ਤਿੰਨ ਸਿਲੰਡਰ ਆਪਣਾ ਛੋਟੇ ਆਉਂਦੇ ਆ, ਜਿਵੇਂ ਸੱਤ ਸੌ ਤੀਹ ਆਇਆ ਗਾ ਇੱਕ ਨਵਾਂ ਮਾਡਲ ਆਪਣਾ।
ਆਪਣਾ ਸੱਤ ਸੌ ਤੀਹ ਆਉਂਦਾ।
ਹਾਂਜੀ, ਪਾਵਰ ਸਟੀਅਰਿੰਗ ਆਉਂਦਾ, ਤਿੰਨ ਸਿਲੰਡਰ ਆ।
ਓਕੇ।
ਤੇ ਇੱਕ ਆਪਣਾ ਤਿੰਨ ਸਿਲੰਡਰ ਸੱਤ ਸੌ ਚੌਂਤੀ ਹੋ ਗਿਆ, ਚੌਂਤੀ ਐਚ ਪੀ ਚ, ਪੈਂਤੀ ਹੋ ਗਿਆ ਉਨਤਾਲੀ ਐਚ ਪੀ ਚ ਜਿਹੜਾ ਉਹ ਵੀ ਆਉਂਦਾ ਤਿੰਨ ਸਿਲੰਡਰ ਦੇ ਵਿੱਚ ਆਪਣਾ, ਕੱਲਾ ਪੰਜਾਹ ਕਹਿੰਦੇ ਨੇ ਜਿਹਨੂੰ ਆਪਾਂ।
ਹੂੰ ਕੱਲਾ ਪੰਜਾਹ।
ਹਾਂਜੀ
ਵੀਰੇ ਕਮਰਸ਼ੀਅਲ ਕੰਮ ਨੂੰ ਕੱਲਾ ਲੋ ਹਾਈ ਸਭ ਤੋਂ ਸਸਤਾ ਟਰੈਕਟਰ ਜੇ ਆਪਾਂ ਲੈਣਾ ਹੋਵੇ ਆਪਣਾ ਕਿਹੜਾ ਮਾਡਲ ਆ?
ਹਾਂਜੀ, ਕੰਮ ਤੇ ਡਿਪੈਂਡ ਕਰਦਾ ਨਾ ਮੇਨ ਮੁੱਦਾ।
ਨਹੀਂ ਨਹੀਂ, ਜਿਵੇਂ ਲਾ ਲਓ ਹੁਣ ਕੱਲੇ।
ਜਿਵੇਂ ਹੁਣ ਆਪਣੇ ਗਿਆਰਾਂ ਛੇ ਦੀ ਟਰਾਲੀ ਤੇ ਹੀ ਚਲਾਉਣਾ ਬੰਦੇ ਨੇ, ਉਹਦੇ ਲਈ ਆਪਣਾ ਪੈਂਤੀ ਬੈਸਟ ਆ, ਚੌਂਤੀ ਵੀ ਚੱਲਦਾ ਆਪਣਾ।
ਹੂੰ ਬੈਸਟ, ਉਹ ਸਭ ਤੋਂ ਆਪਣਾ ਸਸਤਾ ਚੌਂਤੀ ਵੀ ਚੱਲਦਾ ਵੀ ਆਪਣਾ, ਉਹ ਜਾਇਜ਼ ਰੇਟ ਦਾ ਵਾ।
ਹਾਂ, ਹੁਣ ਆਪਾਂ ਭਰਤੀ ਦੇ ਕੰਮ ਤੇ ਦਿੱਤੇ ਸੱਤ ਸੌ ਤੀਹ ਵੀ ਦਿੱਤੇ ਆ ਤਿੰਨ ਸਿਲੰਡਰ, ਸੱਤ ਸੌ ਤੀਹ ਵੀ ਚੌਂਤੀ ਐਚ ਪੀ ਜਾਓ।
ਅੱਛਾ, ਓਕੇ,
ਟਾਇਰ ਹੀ ਛੋਟੇ ਆ ਉਹਦੇ, ਬਾਰਾਂ ਦੇ ਟਾਇਰ ਆਉਂਦੇ ਆ, ਸੱਤ ਸੌ ਚੌਂਤੀ ਦੇ ਆ ਜਾਂਦੇ ਆ ਤੇਰਾਂ ਦੇ।
ਹਾਂਜੀ ਠੀਕ ਆ। ਕੰਪਨੀ ਕਹਿਣ ਦਾ ਮਤਲਬ ਆਪਣੇ ਇੰਡੀਆ ਦੇ ਵਿੱਚ ਪੰਜਾਬ 'ਚ ਬਣਦੇ ਆ ਹੁਸ਼ਿਆਰਪੁਰ, ਇਹ ਵੀ ਥਿਊਰੀ ਕਹਿਣ ਦਾ ਮਤਲਬ ਕਿਸੇ ਨਾ ਕਿਸੇ ਪਾਸੋਂ ਜ਼ਿਮੀਂਦਾਰ ਨੂੰ ਨਾਰਾਜ਼ ਹੋਣ ਨਹੀਂ ਦਿੰਦੇ, ਜ਼ੋਰ ਜ਼ਾਰ ਵੱਲੋਂ ਉਸ ਪਾਸੋਂ ਕੰਮ ਚੱਕ ਕੇ ਰੱਖਦੇ ਆ।
ਹਾਂਜੀ, ਹੁਸ਼ਿਆਰਪੁਰ ਮੰਨਦੇ ਆ ਜੀ। ਨਹੀਂ ਹੋਣ ਦਿੰਦੇ ਜੀ। ਹਾਂਜੀ
ਲਓ ਜੀ, ਇਹ ਆ ਗਿਆ ਆਪਣਾ ਸਿਕੰਦਰ ਡੀ I ਸੱਠ।
ਹਾਂਜੀ
ਆਹ ਝੋਟੇ ਵੀ ਤੁਹਾਨੂੰ ਪਿੰਡਾਂ 'ਚ ਆਮ ਹੀ ਮਿਲ ਜਾਣੇ।
ਹਾਂਜੀ, ਪਹਿਲੀ ਸ਼ੋਅ ਇਹੀ ਆਈ ਸੀ ਨਾ ਆਪਣੇ।
ਹਾਂ, ਜਿਹਨੂੰ ਅੱਜ ਤੱਕ ਨਾ ਤੇ ਇਹ ਸੱਠ ਆ ਤੇ ਹੈ ਵੀ ਸੱਠ ਹੀ ਆ, ਕਿਉਂਕਿ ਵੀਰੇ ਨੇ ਜਿਵੇਂ ਦੱਸਿਆ ਵੀ ਕੰਪਨੀ ਨੇ ਉਨੀ ਕੁ ਟਾਰਕ ਵਧਾ ਦਿੱਤੀ।
ਹਾਂ, ਇਹਦੀ ਦੋ ਸੌ ਪਝੱਤਰ ਦੀ ਹੈ ਜੀ।
ਇਹਦੀ ਦੋ ਸੌ ਪਝੱਤਰ ਦੀ ਹੈ ਵੀ ਜਿਵੇਂ ਦੱਸਿਆ ਕੰਪਨੀ ਨੂੰ ਉੱਤੇ ਥੱਲੇ ਕਰਕੇ ਜ਼ਿਮੀਂਦਾਰ ਦੇ ਉੱਤੇ ਭਾਰ ਨਹੀਂ ਆਉਣ ਦਿੱਤਾ, ਆਪਦਾ ਹਿਸਾਬ ਕਿਤਾਬ ਉਹਨੇ ਉਸ ਹਿਸਾਬ ਨਾਲ ਐਡਜਸਟ ਕਰ ਲਿਆ। ਤੇ ਇਹਦੇ ਟਾਇਰ ਵੀਰੇ
ਬਸ ਸਰਕਾਰ ਦੇ ਨੋਰਮਸ 'ਚ ਜਿਵੇਂ ਚੀਜ਼ਾਂ ਆਉਂਦੀਆਂ ਉਦਾਂ ਕੰਪਨੀ ਦੇ ਰਹੀ ਆ।
ਉਹ ਕਰਨਾ ਹੀ ਪੈਣਾ ਵੀਰੇ।
ਹਾਂਜੀ, ਸਰਕਾਰ ਜੋ ਕਹੂਗੀ ਕਰਨਾ ਪੈਣਾ।
ਹੂੰ ਇਹ ਵੀਰੇ ਬਿਨਾਂ ਟਰਬੋ ਤੇ ਵੀ ਆਪਣੇ ਮੈਨੂੰ ਲੱਗਦਾ ਟਰੈਕਟਰ ਸਾਰੇ ਬਿਨਾਂ ਟਰਬੋ ਤੋਂ ਹਨਾ।
ਹਾਂਜੀ, ਬਿਨਾਂ ਟਰਬੋ ਤੋਂ ਜੀ। ਹਾਂਜੀ, ਸਾਰੇ ਬਿਨਾਂ ਟਰਬੋ ਤੋਂ ਹੀ ਆਉਂਦੇ ਆਪਣੇ।
ਹਾਂ, ਤੇ ਏਅਰ ਕਲੀਨਰ ਇਹਨੂੰ ਤੇਲ ਵਾਲਾ।
ਏਅਰ ਕਲੀਨਰ ਇਹਦਾ ਤੇਲ ਵਾਲਾ ਜੀ।
ਠੀਕ ਆ ਵੀਰੇ,
ਆਰ ਐਕਸ ਸ਼ੋਅ ਦੇ ਵਿੱਚ ਸੁੱਕਾ ਆਉਂਦਾ, ਡੀ I ਚ ਤੇਲ ਵਾਲਾ ਜੀ।
ਓਕੇ। ਜਿਵੇਂ ਵੀਰੇ ਇਹ ਵੀ ਸੱਠ ਆ, ਇਹ ਵੀ ਸੱਠ ਆ,
ਹਾਂਜੀ ਹਾਂਜੀ,
ਟਾਰਕ ਇਹਦੀ ਵੀ ਦੋ ਸੌ ਪਝੱਤਰ ਆ, ਇਹਦੀ ਵੀ ਦੋ ਸੌ ਪਝੱਤਰ ਆ। ਹੈਵੀ ਡਿਊਟੀ ਇਹ, ਮਾਈਲੇਜ ਹੈਵੀ ਡਿਊਟੀ ਇਹ, ਇਹਨਾਂ 'ਚ ਫਰਕ ਕੀ ਹੁੰਦਾ ਵੀਰੇ?
ਕੋਈ ਨਹੀਂ ਵੀਰੇ, ਬਸ ਦੋ ਲੁੱਕ ਦੋ ਦਿੱਤੀਆਂ ਕੰਪਨੀ ਨੇ, ਕਿਸੇ ਨੂੰ ਆਹ ਲੁੱਕ ਪਸੰਦ ਆ, ਕਿਸੇ ਨੂੰ ਆਹ ਪਸੰਦ ਆ ਜੀ।
ਲੁੱਕ ਦਾ, ਰੇਟ ਦਾ ਕਿੰਨਾ ਕੁ ਫਰਕ ਆ ਇਹਨਾਂ 'ਚ?
ਸੇਮ ਆ ਜੀ,
ਰੇਟ ਸੇਮ,
ਇੰਜਨ ਸੇਮ ਆ, ਪਾਵਰ ਸੇਮ ਆ ਜੀ, ਸ਼ੋਅ ਦਾ ਫਰਕ ਆ ਇੱਕ ਬਸ।
ਸਭ ਕੁਝ ਸ਼ੋਅ ਦਾ ਫਰਕ।
ਜਿਹੜਾ ਆਰ ਐਕਸ ਆ ਉਹਦੇ ਕੰਪਨੀ ਚੁੱਲ੍ਹਾ ਲਾ ਕੇ ਦਿੰਦੀ ਆ, ਇਹ ਡੀ I ਦੇ ਆ ਬੰਪਰ ਆ ਜਾਂਦਾ ਕੰਪਨੀ ਵੱਲੋਂ।
ਹੂੰ ਵੀ ਜਿਹੜੀ ਲੁੱਕ ਪਸੰਦ ਆ ਉਹੀ ਲੈ ਸਕਦੇ ਹੋ।
ਹਾਂਜੀ, ਉਹੀ ਬਸ ਮੇਨ ਗੱਲ ਇਹ ਆ ਵੀ ਜਿਹੜਾ ਫੋਰ ਵੀਲ ਡਰਾਈਵ ਆਊਗਾ ਇਹ, ਉਹ ਇਸੇ ਲੁੱਕ 'ਚ ਹੀ ਆਉਣਾ।
ਹੂੰ ਉਹ ਇਸ ਲੁੱਕ 'ਚ ਆਉਣਾ, ਫੋਰ ਵੀਲ 'ਚ ਨਹੀਂ ਆਉਣਾ।
ਹਾਂਜੀ, ਨਹੀਂ ਇਹਦੇ 'ਚ ਜੇ ਲੈਣਾ ਤਾਂ ਸੀ ਆਰ ਡੀ ਐਸ ਮਿਲ ਜੂਗਾ।
ਸੀ ਏ ਡੀ I.
ਹਾਂਜੀ,
ਠੀਕ ਆ ਵੀਰੇ। ਇਹਨਾਂ ਲਿਫਟ ਕਪੈਸਿਟੀ ਵੀਰ ਜੀ?
ਬਾਈ ਸੌ ਕੇ ਜੀ ਜੀ।
Very good. ਕਿਸੇ ਪਾਸਿਓਂ ਵੀ ਨਾ ਐਂ ਤੁਸੀਂ ਕਹਿ ਨਹੀਂ ਸਕਦੇ ਯਾਰ ਵੀ ਇਹ ਟਰੈਕਟਰ 'ਚ ਆਹ ਨੁਕਸ ਆ। ਜੇ ਕਿਸੇ ਨੂੰ ਲੱਗਾ ਤਾਂ ਮੈਨੂੰ ਦੱਸਿਓ ਜ਼ਰੂਰ। ਨੁਕਸ ਮੈਨੂੰ ਪਤਾ ਇੱਕ ਵੀ ਨਹੀਂ ਹੈਗਾ, ਇੱਕ ਰਹਿ ਗਿਆ ਉਹਨਾਂ ਨੂੰ ਉਹ ਵੀ ਦਿਖਾ ਹੀ ਦੇ ਵੀਰਾਂ ਨੂੰ। ਆ ਜਾ ਪੈਂਤੀ ਉਧਰ ਦੀ ਆ ਜਾ। ਤੁਹਾਨੂੰ ਵੱਡੇ ਮਾਡਲ ਆਪਾਂ ਦਿਖਾ ਕੇ ਆਏ ਆ, ਇਹ ਆ ਗਿਆ ਪੈਂਤੀ। ਤੇ ਤੁਸੀਂ ਮੈਨੂੰ ਦੱਸ ਨਹੀਂ ਸਕਦੇ, ਕਹਿ ਨਹੀਂ ਸਕਦੇ ਵੀ ਇਹਦੇ ਵਿੱਚ ਫਲਾਣੀ ਚੀਜ਼ ਘੱਟ ਆ। ਚੁੱਲ੍ਹਾ ਇਹਦੇ 'ਚ ਵੀ ਹੈਗਾ, ਜਿਵੇਂ ਆਪਣੇ ਸੱਠ ਦੇ ਸੀ ਤੇ ਇਹਦੇ ਵੀ ਹੈਗਾ। ਪਲੇਟਫਾਰਮ ਸਟੇਟ ਆ ਗਿਆ, ਵੱਡੇ ਦੇ ਵੀ ਸੀ ਤੇ ਇਹਦੇ ਵੀ ਸੀ।
ਹਾਂਜੀ
ਸ਼ੋਅ ਉੱਦਾਂ ਦੀ ਆ। ਕੰਪਨੀ ਐ ਨਹੀਂ ਹੈਗੀ ਵੀ ਜੇ ਕਿਸੇ ਜ਼ਿਮੀਦਾਰ ਵੀਰ ਨੇ ਛੋਟਾ ਮਾਡਲ ਲੈਣਾ ਤੇ ਉਹਦਾ ਕੋਈ ਹਨਾ ਕੋਈ ਚੀਜ਼ ਘੱਟ ਕਰ ਦਈਏ।
ਹਾਂਜੀ ਅਠਾਰਾਂ ਸੌ ਦੀ ਲਿਫਟ ਕਪੈਸਿਟੀ ਇਹਦੀ ਵੀ, ਡਬਲ ਕਲੱਚ ਹੈ ਜੀ।
ਚੀਜ਼ਾਂ ਸਾਰੀਆਂ ਵੈਰੀ ਗੁੱਡ ਯਾਰ। ਪੈਂਤੀ ਐਚ ਪੀ ਜੀ ਅਠਾਰਾਂ ਸੌ ਕੇ ਜੀ ਆ।
ਹਾਂਜੀ, ਡਬਲ ਕਲੱਚ ਆ।
ਮੈਂ ਕਹਿੰਦਾ ਯਾਰ ਕਈ ਮਾਡਲ ਪੰਜਾਹਾਂ 'ਚ ਦਿੰਦੇ ਪਏ ਆ, ਇਹ ਕਰਮਾਂ ਵਾਲੇ ਇੰਨੇ 'ਚ ਹੀ ਦੇਈ ਜਾਂਦੇ।
ਹਾਂਜੀ,
ਇਹ ਡਬਲ ਕਲੱਚ ਆ ਜਾਂ ਡਿਸਟ੍ਰੀਬਿਊਟਰ ਟਰਾਲੀ ਟਰੂਲੀ ਦੇ ਕੰਮ ਨੂੰ।
ਸਿੰਗਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦੇ ਵੀ। ਹਾਂਜੀ ਹਾਂਜੀ
ਇਹ ਲੋ ਹਾਈ ਆ ਜੂ ਹਨਾ।
ਹਾਂਜੀ, ਇਹ ਹਾਈ ਲੋ ਹੀ ਆਉਂਦਾ ਜੀ, ਕਲੱਚ ਡਬਲ ਆ ਜਾਊਗਾ।
Very good. ਵੀ ਜੇ ਪੀਟੀਓ ਦੇ ਤੁਸੀਂ ਕੰਮ ਲੈਣੇ ਤੇ ਉਹਨੂੰ ਮਾੜੇ ਚੰਗੇ ਨੂੰ ਧੱਕੀ ਫਿਰੂ ਡਬਲ ਕਲੱਚ ਆ। ਇਹ ਨਹੀਂ ਹੈਗਾ ਵੀ ਕੰਪਨੀ ਨੇ ਪਾਵਰ ਛੋਟੀ ਕਰਤੀ ਤੇ ਉਧਰੋਂ ਆਪਸ਼ਨ ਘੱਟ ਕਰਤੀ। ਇਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ, ਕੰਪਨੀ ਜ਼ਿਮੀਦਾਰ ਦਾ ਕੋਈ ਲਾਸ ਨਹੀਂ, ਉਹ ਉੱਥੇ ਹੀ ਰੱਖਣਾ। ਤੇ ਇਹਦੀ ਆ ਗਈ ਇੱਕ ਸੌ ਸਤਵੰਜਾ ਸਤਾਹਠ, ਇੱਧਰ ਲੱਗਾ ਹੋਣਾ ਇਹਨਾਂ ਨੂੰ ਸਤਾਹਠ ਟਾਰਕ ਉਨਤਾਲੀ ਕੈਟਾਗਰੀ।
ਸਤਾਹਠ ਜੀ।
ਕੰਪਨੀ ਆਪਾਂ ਨੂੰ ਹਿੰਟ ਜੇ ਤਾਂ ਦਿੰਦੀ ਆ।
ਹਾਂਜੀ, ਉਨਤਾਲੀ ਕੈਟਾਗਰੀ ਚ ਆ ਜਾਂਦਾ, ਉਨਤਾਲੀ ਐਚ ਪੀ ਦਾ ਆ ਗਿਆ ਜੀ।
ਹਾਂ ਹਾਂ, ਮੈਂ ਉਹੀ ਕਹਿੰਦਾ ਵੀ ਕੰਪਨੀ ਆਪਾਂ ਨੂੰ ਹਿੰਟ ਤਾਂ ਦਿੰਦੀ ਆ।
ਇਹ ਟਰੈਕਟਰ ਆਪਣੇ ਪੈਂਹਠ ਪੈਂਹਠ ਸੌ ਇੱਟ ਲੈ ਕੇ ਜਾਂਦੇ ਹੈਗੇ ਭੱਠਿਆਂ ਤੋਂ।
ਵੀਰੇ ਇਹ ਜ਼ੋਰ ਲਾ ਵੀ ਜਾਂਦੇ, ਇਹ 'ਚ ਕੋਈ ਡਾਊਟ ਨਹੀਂ, ਕਿਉਂਕਿ ਇਹਨਾਂ ਦਾ ਡਿਜ਼ਾਈਨ, ਇਹਨਾਂ ਦਾ ਸਿਸਟਮ, ਬੋਰ ਸਿਸਟਮ ਉਹ ਕੰਪਨੀ ਨੇ ਬਣਾਇਆ ਹੀ ਉਸ ਹਿਸਾਬ ਦਾ।
ਹਾਂਜੀ ਹਾਂਜੀ
ਤੇ ਇਹਨਾਂ ਦਾ ਵੀਰੇ ਡੀਜ਼ਲ ਟੈਂਕ, ਡੀਜ਼ਲ ਟੈਂਕ ਇਹ ਕਿੰਨੇ ਲੀਟਰ ਦਾ?
ਹਾਂਜੀ ਇਹਦਾ ਪਚਵੰਜਾ ਤੋਂ ਸੱਠ ਲੀਟਰ ਦੇ ਵਿੱਚ ਹੁੰਦਾ ਜੀ।
ਸੱਠ ਲੀਟਰ ਦੇ।
ਹਾਂਜੀ,
ਲਓ ਜੀ, ਸੋਨਾਲੀਕਾ ਦੇ ਆਪਾਂ ਤੁਹਾਨੂੰ ਸਾਰੇ ਮਾਡਲ ਦਿਖਾਤੇ, ਆ ਜਾਓ ਆਪਾਂ ਉਹਦੇ ਕੋਲ ਚੱਲੀਏ। ਤੇ ਆਹ ਵਾਲੇ ਟਰੈਕਟਰ ਵੀ ਤੁਹਾਨੂੰ ਦਿਖਾ ਦਿੱਤੇ ਆ, ਸੋਨਾਲੀਕਾ ਟਾਈਗਰ। ਆਪਾਂ ਸਟਾਰਟਿੰਗ ਵੀ ਇੱਥੋਂ ਕੀਤੀ ਤੇ ਵੀਡੀਓ the and ਵੀ ਇੱਥੋਂ ਕਰਦੇ ਹਾਂ। ਤੇ ਕਿਸੇ ਵੀ ਮੇਰੇ ਵੀਰ ਨੇ ਲੈਣਾ, ਟਾਈਮ ਨਾ ਕਿਉ ਮੋਗੇ ਕੋਟਕਪੂਰਾ ਰੋਡ, ਭਰਾ ਸਾਡਾ ਤੁਹਾਨੂੰ ਇੱਥੇ ਮਿਲੂਗਾ ਸੋਨਾਲੀਕਾ ਏਜੰਸੀ ਦੇ ਵਿੱਚ। ਨੰਬਰ ਵੀਰ ਦੇ ਡਿਸਪਲੇ ਤੇ ਚੱਲਦੇ ਪਏ ਆ। ਕੋਈ ਹੋਰ ਕੋਈ ਜਾਣਕਾਰੀ ਲੈਣੀ ਤੁਸੀਂ, ਕੋਈ ਪੁਰਾਣਾ ਟਰੈਕਟਰ ਕਟਾਉਣਾ, ਨਵਾਂ ਲੈਣਾ, ਪੁਰਾਣੇ ਜਿਹੜੇ ਦੋ ਤਿੰਨ ਵੀਰ ਕੋ ਖੜੇ ਉਹਨਾਂ ਬਾਰੇ ਜਾਣਕਾਰੀ ਲੈਣੀ ਤੇ ਤੁਸੀਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਤੇ ਜੇ ਸਾਡੇ ਤੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਉਹਦੇ ਲਈ ਮਾਫੀ ਆ। ਤੇ ਦੋ ਅੱਗੇ ਆਣਾ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ।
ਚਲੀਏ ਭਰਾ ਜੀ, ਸਾਰੇ ਵੀਰਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।